ਲਓ ਜੀ, ਸਾਰਾ ਵਿਊ ਸਾਰਾਗੜ੍ਹੀ ਚੌਂਕੀ ਦਾ ਬਣਾਇਆ ਹੋਇਆ ਜੀ। ਦੇਖੋ ਜੀ, ਸਾਰਾਗੜ੍ਹੀ ਚੌਂਕੀ।
Now's the best ਉੱਠ ਲਿਖਿਆ, now's the best.
ਲਓ ਜੀ, ਬਾਜ਼ਾਰ ਵਿੱਚ ਪੂਰੀ ਚਹਿਲ ਪਹਿਲ ਆ, ਸੰਗਤ ਦਾ ਪੂਰਾ ਇਕੱਠ ਆ ਜੀ, ਹੈਨਾ। ਤੇ ਲੋਕ ਬਹੁਤ ਦੂਰੋਂ ਦੂਰੋਂ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਉਂਦੇ ਆ ਦਰਸ਼ਨ ਕਰਨ। ਤੇ ਇੱਧਰ ਗੁਰਸਿੱਖ ਵੀਰ ਨੇ ਨਿਊਡਲ ਮੈਗੀ ਦਾ ਕੰਮ ਚਲਾਇਆ ਹੋਇਆ ਜੀ। ਸੋ ਮਾਲਕ ਭਾਈ ਹਰੇਕ ਨੂੰ ਰੋਟੀ ਦਿੰਦਾ ਰਹੇ ਦੋ ਵਕਤ ਦੀ, ਹਨਾ। ਇਹੀ ਅਰਦਾਸ ਆਪਣੀ ਹਰ ਟਾਈਮ ਮਾਲਕ ਦੇ ਅੱਗੇ। ਅੱਜ ਵੈਸੇ ਇਕੱਠ ਬਹੁਤ ਆ ਸੰਗਤ ਦਾ।
ਤੇਰਿਆਂ ਭਗਤਾਂ ਕੋ ਬਲਿਹਾਰਾ, ਤੇਰਿਆਂ ਭਗਤਾਂ ਕੋ।
ਲਓ ਜੀ, ਹੁਣ ਫੈਮਿਲੀ ਕਹਿੰਦੀ ਭਾਈ ਕੁਛ ਖਾਣਾ ਏ। ਕਿਆ ਖਾਣਾ ਫਿਰ?
ਇਹਨੂੰ ਪੁੱਛ ਲਓ ਪਹਿਲਾਂ, ਕਾਹਤੇ ਰੋਂਦੀ ਆ ਇਹ?
ਉਹ ਦੇਖਦੀ ਆ। ਓਹੋ, ਉਹ ਆਹ ਫਸਿਆ ਹੋਇਆ ਇਹਦਾ। ਉਹ ਇੱਕ ਮਿੰਟ, ਇੱਕ ਮਿੰਟ। ਤੇ ਹੁਣ ਕਿਆ ਖਾਣਾ ਏ ਤੂੰ? ਹਾਂ, ਡਿਊਟੀ ਸਾਂਭ ਲਾ ਉਹ।
ਕੁਲਚੇ ਖਾ ਲਓ।
ਕੁਲਚੇ?
ਨਵੀਂ ਚੀਜ਼ ਖਾ ਲਓ, ਅੰਮ੍ਰਿਤਸਰੀ ਕੁਲਚੇ ਖਾ ਲਓ, ਊਂ ਤਾਂ ਸੁਆਹ ਕੇ ਆਪਾਂ ਬਥੇਰਾ ਖਾਂਦੇ ਰਹਿੰਦੇ ਹਾਂ।
ਅੰਮ੍ਰਿਤਸਰੀ ਕੁਲਚੇ। ਦੀਦੀ, ਕਿਆ ਕੁਲਚਾ ਹੀ ਖਾਣਾ? ਹਾਂ, ਤੈਂ ਕਿਆ ਖਾਣਾ ਪੁੱਤ? ਮੋਮੋਸ। ਚੱਲ ਕੋਈ ਨਾ, ਤੈਨੂੰ ਮੋਮੋਸ ਖਿਲਾ ਦਿੰਦੇ ਆ। ਭਾਬੀ ਤੁਸੀਂ? ਜੋ ਮਿਲ ਗਿਆ ਉਹੀ ਖਾ ਲੈਣਾ। ਠੀਕ ਆ।
ਇਹਨੂੰ ਵੀ ਪੁੱਛ ਲਓ ਹੁਣ ਕੱਲਾ।
ਉਹ ਇਹ ਤਾਂ ਹਜੇ ਮਸਤ ਹੋਇਆ। ਹਾਂ, ਲੱਗ ਜਾਣਾ ਡਿਮਾਂਡਾਂ ਕਰਨ। ਨਹੀਂ, ਦੇਖਦੇ ਆ ਹੁਣ ਕਿੱਥੇ ਜਾਣਾ ਹੈ ਤਾਂ ਭਾਈ ਇਹ ਸਾਰੀ ਖਾਣ ਪੀਣ ਦੀ ਉਹ ਮਾਰਕੀਟ ਆ ਵੈਸੇ। ਤੇ
ਰਸੋਈ 'ਚ ਚੱਲੀਏ।
ਲਓ ਭਾਈ, ਆ ਵੀ ਆ ਗਈ ਆਪਣਾ। ਕਿੱਥੇ ਆ ਰਸੋਈ, ਕਿਹੜੀ ਆ?
ਇੱਥੇ ਦੇਖਾ ਦੋਸਤ, ਇੱਥੇ ਵਾਲਾ ਬਣਾ, ਇੱਥੇ ਵਾਲਾ।
ਹਾਂ।
ਇਧਰ, ਉਧਰ, ਇਧਰ।
ਅੱਛਾ, ਠੀਕ ਆ। ਲੈ ਵੀ ਪੰਜਾਬੀ ਢਾਬਾ ਹੈ।
ਆਇਓ ਥੱਲੇ, ਥੱਲੇ ਆਇਓ, ਕੁਛ ਖਾਣਾ ਪਿਲਾਇਓ।
ਤੇ ਦੇਖਦੇ ਆ ਹੁਣ ਕਿੱਥੇ ਛਕੀਏ, ਕਿਆ ਛਕੀਏ, ਹਨਾ? ਤੇ
ਕਹਿੰਦੇ ਤੁਸੀਂ ਅੰਮ੍ਰਿਤਸਰ ਆਏ ਆ ਤੇ ਇੱਥੇ ਦੀ ਸਪੈਸ਼ਲ ਚੀਜ਼ ਨਹੀਂ ਖਾਧੀ ਤਾਂ ਕੀ ਕਰਨਾ? ਠੀਕ ਹੈ, ਦਰਬਾਰ ਸਾਹਿਬ ਮੱਥਾ ਟੇਕਿਆ, ਉਹ ਅਲੱਗ ਗੱਲ ਹੋ ਗਈ। ਤੇ ਉਸ ਤੋਂ ਬਾਅਦ ਕਹਿੰਦੇ ਖਾਧਾ ਨਹੀਂ ਖਾਧਾ ਇੱਕ ਬਰਾਬਰ। ਤੇ ਆਹ ਦੇਖੋ, ਸਰਦਾਰ ਜੀ ਨੂੰ ਅਸੀਂ ਲਿਆ ਫਸਾ। ਅਸੀਂ ਅੱਜ ਕੁਛ ਲੱਗੇ ਆ ਖਾਣ। ਇੱਥੇ ਦਾ ਫੇਮਸ ਕੀ ਹੁੰਦਾ? ਇੱਕ
ਇੱਕ ਗੱਲ ਗਲਤ ਬੋਲੀ ਤੇ ਸਾਲ ਪਹਿਲਾਂ ਹੀ ਫਸਾ ਲਿਆ, ਰਗੜਨ ਲੱਗੀ ਸੀ।
ਅੱਛਾ, ਉਹ ਮੈਂ ਕਾਹਨੂੰ ਫਸਾਉਣਾ ਏ?
ਨਹੀਂ, ਉਹ ਵਿਆਹ ਕਰਕੇ।
ਹਾਂ, ਬੰਨ੍ਹ ਲਈ ਆਪਣੇ ਨਾਲ।
ਤੇ ਇੱਧਰ ਭੂਆ ਦੀ ਡਿਊਟੀ ਲੱਗੀ ਹੋਈ ਹੈ ਜੀ, ਭਤੀਜੀ ਪਰ।
ਇਹ ਜਦੇ ਲੱਗ ਜਾਂਦੀ ਹੈ। ਇੱਕ ਤਾਂ ਦੀਦੀ ਨੂੰ ਦੇਖ ਕੇ ਹੱਸੀ ਜਾਂਦੀ ਆ।
ਹਾਂ।
ਠੀਕ ਹੈ, ਇੱਕ ਦੀਦੀ ਨਾਲ ਹੀ ਰੋਣਾ ਗੁੱਸਾ ਜਿਹਾ ਕਰਦੀ ਆ, ਪਤਾ ਨਹੀਂ ਉਹ ਗੱਲਾਂ ਸਮਝਾਉਂਦੀ ਆ, ਇਹ ਕੁਛ ਨਹੀਂ ਪਤਾ ਜੀ ਇਹਦਾ।
ਹਾਂ।
ਤੇ ਹੁਣ ਦੇਖੋ।
ਹੁਣ ਦੇਖੋ ਭਾਈ ਕਿਆ ਮੰਗਾਉਣਾ।
ਅੰਮ੍ਰਿਤਸਰ ਦੇ ਪਾਪੜ ਵੇ ਮੈਂ ਖਾਂਦੀ ਨਾ। ਤੂੰ ਕਰੇਂਦਾ ਅੜੀਆਂ ਵੇ ਮੈਂ ਸਹਿੰਦੀ ਨਾ। ਇੱਕ ਤਾਂ ਪਾਪੜ। ਠੀਕ। ਤੈਂ ਕੀ ਖਾਣਾ ਪੁੱਤ, ਦੱਸ ਮੈਨੂੰ।
ਕਿਆ ਖਾਣਾ ਪੁੱਤ ਤੈਂ?
ਖਾਣਾ ਪੀਣਾ ਜੋ।
ਬਨਾਨਾ ਸ਼ੇਕ ਮੰਗਾ ਲਈਏ?
Chocolate shake.
Chocolate shake ਨਹੀਂ ਹੈਗਾ ਉਰੇ ਲਿਖਿਆ ਵਾ, ਸਟ੍ਰਾਬੇਰੀ ਸ਼ੇਕ ਆ ਇਹ ਤਾਂ।
ਸਟ੍ਰਾਬੇਰੀ।
ਠੀਕ।
ਸਟ੍ਰਾਬੇਰੀ ਹੈ।
ਤੇ ਹੁਣ ਇੱਥੇ
ਚੌਕ, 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 ਨੋ ਚੌਕ।
ਹੁਣ ਦੇਖੋ ਭਾਈ ਮੈਨਿਊ, ਕਿਆ ਖਾਣਾ, ਫਿਰ ਦਈਏ ਆਰਡਰ, ਹਨਾ? ਖਰਚਾ ਕਰਾਇਓ ਮੇਰਾ ਘੱਟ।
ਐਂ ਕਰਦੇ ਆ।
ਹਾਂ ਦੀਦੀ।
ਕੁਛ ਜ਼ਿਆਦਾ ਨਹੀਂ।
ਹਾਂ, ਅੱਜ ਤਾਂ ਬੂਆ ਵੀ ਬੋਲੀ, ਬੂਆ ਕਹਿੰਦੀ।
ਰੋਜ਼ ਰੋਜ਼ ਥੋੜੀ ਨਾ ਕਰਾਉਂਦੇ ਆ।
ਐਦਾਂ ਕਰੋ, ਕੁਛ ਜ਼ਿਆਦਾ ਨਹੀਂ, ਸਾਰੀਆਂ ਚੀਜ਼ਾਂ ਚੋਂ ਪੰਜ ਆਈਟਮਾਂ ਇੱਕ ਇੱਕ ਮੰਗਾ ਲਓ।
ਬੱਲੇ ਬੱਲੇ ਬੱਲੇ, ਪੰਜ ਆਈਟਮਾਂ।
ਸ਼ੇਕ ਹੋ ਗਿਆ।
ਉਹ
ਪੰਜ ਆਈਟਮਾਂ। ਉਹ ਤਾਂ ਪੁੱਤ ਮੰਗਾ ਲਿਆ, ਉਹ ਤਾਂ ਤੇਰਾ ਮੰਗਾ ਲੈਣਾ ਆਪਾਂ, ਠੀਕ ਹੈ? ਹਾਂ।
ਉਹ ਪਾ ਕੇ ਛੇ ਹੋਣੀਆਂ।
ਉਹ ਪਾ ਕੇ ਛੇ। ਨਹੀਂ, ਛੇ ਕਿੱਦਾਂ? ਖਾਣੇ ਵਾਲੇ ਤਾਂ ਚਾਰ ਉਹ ਪਾ ਕੇ।
ਤੁਸੀਂ ਵੀ ਨਿਗਾਹ ਮਾਰੋ।
ਚੀਜ਼ਾਂ ਵੈਰਾਈਟੀ ਕਿਆ ਹੋਣੀ।
ਆਹੋ, ਫਿਰ ਵੈਰਾਈਟੀ ਉਹ।
ਤੁਸੀਂ ਵੀ ਮਾੜੀ ਜਿਹੀ ਨਿਗਾਹ ਮਾਰ ਲਓ।
ਸਾਰਾ ਕੁਝ ਮੰਗਾ ਲਓ।
ਉਧਰ ਦੇਖਿਓ, ਇੱਧਰ ਦੇਖਿਓ, ਇੱਧਰ ਦੇਖਿਓ। ਓਏ।
ਪਿੰਗੜਦੀ ਆ ਇਹ।
ਦੇਖੋ, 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 ਦੇਖੋ।
ਕੋਈ ਨਹੀਂ, ਕੋਈ ਨਹੀਂ, ਇਹ ਥੋੜੀ ਹਾਂ ਖੜਦੀ ਨਹੀਂ ਬੋਤਲ ਯਾਰ।
ਤੇ ਦੀਦੀ ਕੀ ਮੰਗਾਈਏ?
ਦੇਖੋ ਭਾਈ ਹੁਣ ਬੂਆ ਨੂੰ ਪੁੱਛੋ, ਬੂਆ ਨੂੰ।
ਆਹ ਅੰਮ੍ਰਿਤਸਰੀ ਪਰਾਂਠਾ, ਇਹ ਵੀ ਪਰਾਂਠੇ ਪਰੂੰਠੇ ਤਾਂ ਇਸ ਟਾਈਮ ਤਾਂ ਹੈ ਨਹੀਂ।
ਚੱਲਦੇ ਹੋ ਰਹਿੰਦੇ।
ਪਰੌਂਠੇ ਤਾਂ ਖਾਂਦੇ ਹੋ ਰਹਿੰਦੇ।
ਤੰਦੂਰੀ ਰੋਟੀ ਨਾਨ ਚ ਕੁਛ।
ਕੋਈ ਇਹੋ ਜਿਹੀ ਇੱਕ ਮਿੰਟ, ਮੇਰੀ ਵੀ ਸੁਣ ਲਾ, ਮੇਰੀ ਵੀ ਸੁਣ ਲਾ।
ਰਾਈਸ।
ਕੋਈ ਇਹੋ ਜਿਹੀ ਚੀਜ਼ ਮੰਗਾਓ ਜਿਹੜੀ ਉਰੇ ਦੀ ਮਸ਼ਹੂਰ ਵੀ ਹੋਵੇ ਤੇ ਆਪਾਂ ਖਾਧੀ ਵੀ ਘੱਟ ਹੋਵੇ।
ਮੈਂ ਉਹੀ ਇੱਕ ਵਾਰੀ ਮਤਲਬ ਮੈਂ ਦੀਦੀ ਨਾਲ ਪੜ੍ਹ ਕੇ ਦੱਸਦੀ ਆ ਨਾ, ਪਤਾ ਲੱਗ
ਆਹ ਤਾਂ ਸਾਰਾ ਕੁਝ ਖਾਂਦੇ ਹੀ ਰਹੀਦਾ।
ਹਾਂ, ਬਿਲਕੁਲ ਬਿਲਕੁਲ, ਕੋਈ ਅਲੱਗ ਜਿਹੀ ਚੀਜ਼ ਮੇਰੇ ਕਹਿਣ ਦਾ ਮਤਲਬ ਮੰਗਾਓ, ਠੀਕ ਹੈ ਨਾ?
ਸਾਡਾ ਵੀ ਉਹੀ ਮਤਲਬ ਆ।
ਹਾਂ, ਤੇ ਟੇਸਟ ਵੀ ਹੋਵੇ ਭਾਈ ਜੀ ਦਾ।
ਮੈਂ ਦੱਸਾਂ?
ਏਦਾਂ ਕਰੀਏ ਫਿਰ।
ਹਾਂਜੀ।
ਆ ਕਿਹੜੇ ਕੁਲਚੇ ਕਿਹੜੇ ਲੈਣੇ ਆ? ਇਹਨਾਂ ਚੋਂ ਇੱਕ ਚੀਜ਼ ਮੰਗਾ ਲਓ।
ਦੱਸੋ ਫੇ।
ਫੇਮਸ।
ਦੀਦੀ ਨੇ ਜਿਹੜੇ, ਹਾਂ, ਦੱਸੋ, ਦੱਸੋ।
ਤੁਸੀਂ ਦੋਨੇ ਜਾਣੀਆਂ ਦੱਸ ਦਿਓ।
ਦੱਸ ਦਿਓ।
ਅੰਮ੍ਰਿਤਸਰੀ ਕੁਲਚਾ, ਆਲੂ ਕੁਲਚਾ, ਅਨੀਅਨ ਕੁਲਚਾ, ਗੋਭੀ ਕੁਲਚਾ, ਹੋਰ ਮਿਕਸ ਕੁਲਚਾ, ਪਨੀਰ ਕੁਲਚਾ, ਚੂਰ ਨਾਨ।
ਜੈਸਮੀਨ ਤਾਂ ਹੈ ਨਾ?
ਦੱਸੋ ਮੈਡਮ, ਕੀ
ਪਨੀਰ ਨਹੀਂ, ਪਨੀਰ ਨਹੀਂ।
ਅੰਮ੍ਰਿਤਸਰ ਆਏ, ਅੰਮ੍ਰਿਤਸਰੀ ਕੁਲਚਾ ਖਾ ਲਓ।
ਹਾਂ, ਲੈ ਵੀ ਦੀਦੀ ਨੇ ਸਲਾਹ ਵਧੀਆ ਦਿੱਤੀ ਆ।
ਹੋਰ ਕੀ।
ਅੰਮ੍ਰਿਤਸਰ ਆਏ ਆ, ਹੈਂ, ਤੇ ਅੰਮ੍ਰਿਤਸਰੀ ਕੁਲਚਾ ਖਾ ਕੇ ਦੇਖਦੇ ਆ। ਉਰੇ ਦਾ ਨਾਲੇ ਫੇਮਸ ਆ ਕੁਲਚਾ, ਠੀਕ ਆ ਨਾ ਦੀਦੀ?
ਹੋਰ।
ਤੇ ਬਾਕੀ ਹੁਣ ਦਓ ਫੇਰ ਆਰਡਰ।
ਭਾਜੀ। ਇੱਕ ਤਾਂ ਸਾਨੂੰ ਸਟ੍ਰਾਬੇਰੀ ਸ਼ੇਕ।
ਇੱਕ ਸਟ੍ਰਾਬੇਰੀ ਸ਼ੇਕ।
ਤੇ ਅੰਮ੍ਰਿਤਸਰੀ ਕੁਲਚੇ ਫਿਰ ਕਿੱਦਾਂ? ਚਾਰ?
ਚਾਰ, ਹਨਾ?
ਚਾਰ ਪਲੇਟਾਂ।
ਚਾਰ ਪਲੇਟਾਂ ਅੰਮ੍ਰਿਤਸਰੀ ਕੁਲਚੇ।
ਛੋਟੀ ਜਿਹੀ ਤਾਂ ਆਪਣੇ ਨਾਲੇ।
ਹਾਂ, ਬਸ ਜੀ। ਕਿਹੜਾ? ਸਟ੍ਰਾਬੇਰੀ ਪੁੱਤ। ਹਾਂ, ਹਾਂ, ਕਹਿ ਤਾ ਪੁੱਤ, ਕਹਿ ਤਾ ਤੇਰਾ ਸ਼ੇਕ।
ਕਹਿੰਦੀ ਮੈਂ ਉਹੀ ਪੀਣਾ।
ਠੀਕ ਹੈ। ਤੂੰ ਨਹੀਂ, ਤੈਂ ਰੋਟੀ ਨਹੀਂ ਖਾਣੀ?
ਰੋਟੀ ਤੇ ਹੋਰ ਕੁਝ ਖਾਣਾ।
ਹਾਂ, ਹੋਰ ਕੁਛ ਕਿਆ ਖਾਣਾ?
ਇੱਧਰ ਆ, ਬੂਆ ਨਾਲ ਲੜਦੀ ਆ ਵੀ ਮੈਨੂੰ ਨਹੀਂ ਪੁੱਛਿਆ।
ਅੱਗੂ ਨੇ ਕਿਆ ਖਾਣਾ?
ਆ ਬੂਆ ਨਾਲ ਲੜਦੀ ਆਪਣੀ ਨਾਲ।
ਖਾਣਾ ਅੱਗੂ ਨੇ ਜੋਚੀਓ ਕਾ ਖਾਣਾ?
ਇਹਨੇ ਤਾਂ ਡੱਬੇ ਵਾਲਾ ਦੁੱਧ ਪੀਣਾ ਬਸ।
ਡੱਬੇ ਵਾਲਾ ਦੁੱਧ।
ਜੀਭਾਂ ਕੱਢਦੀ ਆ ਬੂਆ ਨੂੰ।
ਹੈ ਨਾ? ਹਾਂ, ਜੀਭਾਂ ਕੱਢਦਾ ਗੰਦਾ।
ਕੱਦੂ ਜਾ।
ਹੈ?
ਤੇ ਹਰਗੁਣ ਅਸੀਂ ਕਰਤੀ ਬਿਲਕੁਲ ਪੈਕ ਜੀ। ਹੈਂ?
ਤਾਂ ਹੀ ਥੱਲੇ ਕੱਪੜੇ ਪਾਤੇ ਖਾਸੇ।
ਹਾਂ, ਤੇ ਇੱਧਰ ਸਾਡਾ ਇੱਕ ਇੱਧਰ ਬੈਠਾ ਸਾਡਾ ਜਟਾਨ।
ਉਧਰ ਉਹਨੂੰ
ਬੁਲਾਂਦਾ।
ਹਾਂ।
ਗੋਡੇ ਤੇ ਹੱਥ ਮਾਰੀ ਜਾਂਦਾ।
ਉਹ ਤਾਂ ਦੀਦੀ ਨਾ, ਆਹ ਇਹਦੇ ਜਿਹੜਾ ਸਟ੍ਰੋਲਰ ਜਿਹਾ ਇਹਦੇ ਚ ਇਹਨੂੰ ਨਾ ਬੈਲਟ ਲੱਗ ਜਾਂਦੀ।
ਆਹੋ। ਦੂਏ ਦੀ ਤਾਂ ਬੈਲਟ ਉਖੜ ਵੀ ਗਈ। ਪਹਿਲਾਂ ਤਾਂ ਉਹਦੇ ਥੱਲੇ ਪਤਲਾ ਜਿਹਾ ਹੋ ਕੇ ਸੁੱਕੂ ਐ ਕਰਕੇ ਨਿਕਲ ਜਾਂਦਾ। ਉਧਰ ਅਸੀਂ ਉੱਥੇ ਦੇ ਮਾਲਾਂ ਤੇ, ਉੱਥੇ ਟੈਂਟ ਤੱਕ ਨਹੀਂ ਪਹੁੰਚੇ, ਵਿੱਚ ਤੇ ਨਿਕਲ ਕੇ ਖੜਾ ਹੋ ਗਿਆ। ਨਿਕਲ ਕੇ ਖੜਾ ਵੀ ਹੋ ਗਿਆ।
ਦੱਸ।
ਜਦ ਅਸੀਂ ਮੁੜ ਕੇ ਦੂਏ ਘਰ ਨੂੰ ਲੈ ਕੇ ਆਏ, ਇੱਕ ਡੱਸੀ ਸਾਡੇ, ਮੈਂ ਕਿਹਾ ਤੂੰ ਕਿਆ ਗਿਰ ਗਿਆ ਹੇਠਾਂ? ਮੰਮੀ ਕਹਿੰਦੀ ਕੁਛ ਗਿਰ ਗਿਆ, ਇੱਕ ਡੱਸੀ ਟੁੱਟ ਵੀ ਗਈ।
ਫਿਰ ਨਵਾਂ ਤੁਹਾਡੇ ਕੰਮ ਨਹੀਂ ਆਇਆ, ਪੁਰਾਣਾ ਹੀ ਕੰਮ ਆਇਆ।
ਪੁਰਾਣਾ। ਉਹ ਕਹਿੰਦੇ ਨੀ, ਓਲਡ is gold. ਨਵੇਂ।
ਇਹਦੇ ਰੱਸੀਆਂ ਜ਼ਿਆਦਾ ਮਜ਼ਬੂਤ ਆ, ਤਿੰਨ ਚਾਰ ਆ, ਉਹਦੇ ਵਿੱਚ ਆ ਇੱਕ।
ਹਾਂ।
ਉਹਦੀ ਸੋਏ ਆ ਫਿਰ।
ਉਹ
ਦੇਖੀ ਕੀ ਕਰਨ ਲੱਗੇ।
ਉਹ ਹਰਗੁਣ ਵਾਸਤੇ ਠੀਕ ਆ, ਜਿੱਦਾਂ
ਹਰਗੁਣ ਨੇ ਲੈ ਕੇ ਆਂਦਾ ਸੀਗਾ ਉਹ ਪੈਣ ਨੂੰ।
ਹਾਂ, ਹਾਂ।
ਪੈਣੇ ਵਾਲੇ ਬੱਚੇ।
ਜਿਵੇਂ ਹੁਣ ਕਦੇ ਅੰਦਰ ਬਾਹਰ ਨੂੰ ਜਾਣਾ ਪੈ ਜਾਂਦਾ, ਫਿਰ ਉਹਦੇ ਵਿੱਚ ਠੀਕ ਰਹਿੰਦੀ ਹੈ ਇਹ।
ਹਾਂ।
ਪੈਂਦੀ ਆ।
ਵੈਸੇ ਤਾਂ ਦੀਦੀ ਉਹ
ਮਲਕੀਤ ਤਾਂ ਜ਼ਿਆਦਾ ਫੁਰਤੀਲਾ, ਉਹਦੇ ਵਾਸਤੇ ਨਹੀਂ ਇਹ ਬਣਿਆ, ਇਹ ਸਿਰਫ ਹਰਗੁਣ ਵਾਸਤੇ ਆ।
ਉਹ ਮਲਕੀਤ ਤਾਂ ਥੋੜਾ ਜਿਹਾ ਬੜਾ ਹੋ ਗਿਆ। ਉਹ ਹੈਗੀ ਆ ਬੱਚੇ ਨੂੰ ਜਿਹਨੂੰ ਪਾਉਣਾ ਏ।
ਹਾਂ, ਉਹਦੇ ਵਾਸਤੇ।
ਉਹਦੇ ਵਾਸਤੇ।
ਮੈਂ ਨੂਰ ਨੂੰ ਪਾਇਆ ਸੀਗਾ, ਉੱਥੇ ਸੁੱਤੀ ਨੂੰ ਉੱਠ
ਮਨਕੀਰਤ ਤਾਂ ਇਹਦੇ ਚ ਵੀ ਨਾ ਲੋਟ ਆਵੇ ਜੇ ਬੈਲਟ ਨਾ ਹੋਵੇ ਇਹਨੂੰ, ਇਹਦਾ ਬੰਨ ਹੋ ਜਾਂਦਾ ਇਹਦੇ ਚ, ਤਾਂ ਬੈਠਦਾ ਇਹ।
ਖਿੱਚ ਕੇ ਵੀ ਪੱਕੀਆਂ ਸੀ
ਤਾਂ ਹੀ ਪੀਪਲੀ ਜੀ ਵਜਾਈ
ਬਾਅਦ ਕਰ ਦਿੰਦਾ।
ਵੀ ਮੈਨੂੰ ਕੱਢ ਲਓ। ਉਹਨੇ ਕਰਤਾ ਉਹਨੇ।
ਆ ਲੈ, ਆ ਲੈ, ਆ ਲੈ।
ਉਹਨੇ ਕਰ ਵੀ ਦਿੱਤਾ ਜਦੇ।
ਉਹਦਾ ਬਿਸਕੁਟ ਖਤਮ ਹੋ ਗਿਆ ਨਾ।
ਅੱਛਾ।
ਗੋਡੇ ਤੇ ਹੱਥ ਮਾਰਦਾ।
ਵੀ ਬਿਸਕੁਟ ਦੋ।
ਦੇ ਦੋ ਹੋਰ।
ਅੱਛਾ।
ਇਹ ਸਾਡਾ ਬਹੁਤ ਸ਼ੈਤਾਨ ਆ ਜੀ ਕਾਕਾ ਸਾਡਾ।
ਸਿੱਟੀ ਨਾ ਜਾ ਤੂੰ।
ਉਹ ਗਲਾਸ ਹੁਣ ਸਾਰੇ ਨਾ ਦੇ ਦੇ ਕੇ ਖਰਾਬ ਕਰੀ ਜਾਓ।
ਸਰਫਾ ਕਰ ਲਿਓ।
ਉਹ ਸਰਫਾ ਨਹੀਂ, ਸਰਫੇ ਦੀ ਗੱਲ ਨਹੀਂ, ਬੱਚੇ ਨੇ ਤਾਂ ਥੱਲੇ ਸਿੱਟ ਹੀ ਜਾਣੇ, ਚਾਹੇ ਉਹਨੂੰ 10 ਫੜਾ ਦਿਓ।
ਖੇਲਣ ਨੂੰ ਦਿੰਦੀ। ਧਿਆਨ ਰੱਖੂੰਗੀ।
ਉਹ ਕਰਤਾ ਉਹਨੇ ਖਰਾਬ।
ਮਤਲਬ ਉਹ ਪਾਣੀ ਪਾਣੀ ਦੇਖਦਾ ਵੀ ਵਿੱਚ ਪਾਣੀ ਪੂਣੀ ਹੈਗਾ।
ਉਹ ਬਿਸਕੁਟ ਵਿੱਚ ਡਬੋ ਕੇ ਖਾਂਦਾ ਪਾਣੀ ਦੇ।
ਡਬੋ ਕੇ ਖਾਣ ਡਿਆ।
ਇਹ ਆਹ ਦੇਖੋ।
ਨਾ ਪਾਣੀ ਤਾਂ ਆਉਂਦਾ ਹੀ ਨਹੀਂ।
ਇੱਕ ਸੁਣ ਲਓ ਵੀ।
ਹਾਂਜੀ ਹਾਂਜੀ।
ਇੱਕ ਤਾਂ ਨਾਨ ਨਹੀਂ ਕੁਲਚੇ ਖਾਣ ਲੱਗੇ ਆਪਾਂ।
ਹਾਂ।
ਇੱਕ ਸਾਰੇ ਨਿਆਣਿਆਂ ਨੂੰ ਲੱਸੀ ਪਿਲਾਉਣੀ ਆ।
ਅੱਛਾ।
ਚਾਹੇ ਕੱਲ੍ਹ ਨੂੰ ਪੀ ਲੂੰਗੇ, ਚਾਹੇ ਹੁਣ ਪੀ ਲੂੰਗੇ, ਮੱਖਣੀ ਮਲਾਈ ਵਾਲੀ।
ਫੇ ਹੁਣੇ ਪੀ।
ਇੱਕ ਇਹਨਾਂ ਨੂੰ ਸਪੈਸ਼ਲ ਦੀਦੀ ਤੇ ਦੋਨੇ ਦੀਦੀਆਂ ਨੂੰ ਚਾਹ ਪਿਲਾਉਣੀ ਆ।
ਅੱਛਾ, ਚਾਹ।
ਕੁੱਲੜ ਚਾਹ ਉਰੇ ਦੀ।
ਕੁੱਲੜ ਚਾਹ।
ਬਹੁਤ ਵਧੀਆ ਚਾਹ ਹੈ।
ਅੱਛਾ।
ਹਾਂ।
ਕੁੱਲੜ ਹੁੰਦਾ ਪੁੱਤ ਮਿੱਟੀ ਦਾ ਗਲਾਸ।
ਹੈਗੇ ਤਾਂ ਹੈ ਤੇ।
ਤੇ ਤੁਹਾਡੇ ਕੋਲ ਹੈਗੇ ਤਾਂ ਹੈਗੇ, ਚਾਹ ਪੀਤੀ ਮੈਂ ਇੱਕ ਵਾਰ ਉਹਨਾਂ 'ਚ।
ਫੁੱਟ ਗਏ ਤੇ।
ਹਾਂ, ਫੁੱਟ ਗਏ ਤੇ।
ਚਲੇ ਗਏ।
ਹਾਂ, ਤਾਂ ਹੀ ਫਿਰ। ਤੇ ਇੱਧਰ ਲੱਡੂ ਸਾਡਾ ਕਰ ਰਿਹਾ ਜੀ ਆਰਾਮ, ਤੇ ਕੁਲਚੇ ਸਾਡੇ ਲੱਗ ਰਹੇ ਆ ਭਾਈ, ਕੁਲਚੇ ਬਣ ਕੇ ਆ ਜਾਣੇ ਹੁਣ।
ਤੁਸੀਂ ਇੱਕ ਵਾਰੀ ਲਾਈਵ ਕਿਚਨ ਵੀ ਦਿਖਾਇਓ ਬਾਹਰ।
ਤੇ ਚੱਲਦੇ ਆ ਜੀ ਤੁਹਾਨੂੰ ਲੈ ਕੇ ਜਿੱਥੇ ਕੁਲਚੇ ਬਣਦੇ ਆ। ਲਓ ਜੀ ਭਾਈ, ਬਣ ਰਹੇ ਆਪਣੇ ਅੰਮ੍ਰਿਤਸਰੀ ਕੁਲਚੇ। ਕਿਆ ਬਾਤ ਹੈ। ਤੇ ਕਾਫੀ ਕੁਝ ਪਾਇਆ ਹੋਇਆ ਜੀ। ਤੇ ਕਿਆ ਕਿਆ ਪੈਂਦਾ ਮਿੱਤਰ ਇਹਦੇ 'ਚ?
पड़ता है आलू, गोभी, प्याज।
हाँ। ਅੱਛਾ।
नमक, मिर्च।
ਨਮਕ ਮਿਰਚ ਹੈ, ਆਲੂ, ਗੋਭੀ, ਪਿਆਜ਼, ਬੰਦ ਗੋਭੀ ਵੀ ਪਾਈ ਵੀ ਹੈ ਨਾ?
नहीं, बंद गोभी नहीं।
ਹਾਂ, ਅੱਛਾ, ਦੂਜੀ ਹੋ ਹੈ, ਠੀਕ ਹੈ। ਤੇ ਲਓ ਭਾਈ, ਕੁਲਚੇ ਆਪਣੇ ਹੁਣ ਤਿਆਰ ਹੋ ਰਹੇ ਆ। ਇੱਧਰ ਬਣ ਰਹੀ ਆ ਜੀ ਸਬਜ਼ੀ, ਤੇ ਇੱਧਰ ਬਣ ਰਹੇ ਆ ਆਪਣੇ ਕੁਲਚੇ। ਇਹਨੂੰ ਕਹਿੰਦੇ ਆ ਅੰਮ੍ਰਿਤਸਰੀ ਕੁਲਚਾ। ਤੇ ਵਿੱਚ ਮੱਕੀ ਦੇ ਦਾਣੇ ਜੇ ਵੀ ਹੈਗੇ ਆ ਯਾਰ। ਹੈਂ, ਲਓ ਭਾਈ, ਹੋ ਗਿਆ ਜੀ ਤਿਆਰ ਅੰਮ੍ਰਿਤਸਰੀ ਕੁਲਚਾ। ਵਾਹ ਜੀ ਵਾਹ। ਇੱਧਰ ਬਾਈ ਬਟਰ ਵੀ ਖੋਲੀ ਜਾਂਦਾ ਹੈ, ਮੈਨੂੰ ਲੱਗਦਾ ਬਟਰ ਵੀ ਪਾਉਂਗਾ ਹਨਾ। ਤੇ ਦੇਖਦੇ ਆ ਹੁਣ ਟੇਸਟ ਕਰਕੇ ਵੀ ਕਿਆ ਕਮਾਲ ਕਰਦੇ ਆ ਜਵਾਨ ਹਨਾ। ਵੈਸੇ ਜ਼ਿਆਦਾ ਮੈਂ ਕਹਿੰਦਾ ਅੰਮ੍ਰਿਤਸਰੀ ਕੁਲਚੇ ਹੀ ਵਿਕਦੇ ਹਨਾ। ਹਾਂ, ਤੇ ਆਹ ਵਧੀਆ ਕਰਿਆ ਵਾ ਬਾਈ ਨੇ, ਧੂਆਂ ਆਣ ਤੇ ਪੱਖਾ ਦੂਆ ਹੀ ਦੇਸੀ ਸਿਸਟਮ ਲਾਇਆ ਵਾ। ਦੇਖੋ, ਸਿੱਧੀ ਹਵਾ, ਨਾਲ ਦੀ ਨਾਲ ਧੂਆਂ ਬਾਹਰ। ਹੈਂ, ਨਾਲੇ ਆਹ ਵਾਲੀ ਭੱਠੀ ਦਾ ਬਾਹਰ ਤੰਦੂਰ ਦਾ, ਨਾਲੇ ਉਹ ਵਾਲੀ ਦਾ ਬਾਹਰ ਜਿਹੜੀ ਬਾਹਰ ਲੱਗੀ ਹੋਈ ਆ।
ਤੇ ਬਾਈ ਉਹਨਾਂ ਕੋਲ ਵੀ ਕੁੱਲੜ ਵਾਲੀ ਚਾਹ ਹੈਗੀ। ਕੁੱਲੜ ਵਾਲੀ ਚਾਹ ਵੀ ਹੈਗੀ ਮਿੱਤਰਾ? ਅੱਛਾ, ਠੀਕ ਆ। ਉਹ ਪਏ ਆ ਜੀ ਸਾਹਮਣੇ ਕੁੱਲੜ, ਮੈਂ ਤਾਂ ਕਰਕੇ ਦੇਖ ਕੇ ਮੈਨੂੰ ਯਾਦ ਆਇਆ, ਕੁੱਲੜ ਵਾਲੀ ਚਾਹ ਵੀ ਹੈਗੀ ਆ ਬਾਈ ਉਹਨਾਂ ਕੋਲ। ਲਓ ਜੀ, ਕੁਲਚੇ ਆਪਣੇ ਹੁਣ ਹੋ ਗਏ ਰੈਡੀ, ਤੰਦੂਰ 'ਚ ਲੱਗਣੇ ਆ ਹੁਣ ਇਹ। ਵਾਹ ਜੀ ਵਾਹ, ਆਹ ਕਾਹਦਾ ਪੇਸਟ ਜਿਹਾ ਲਾਤਾ? ਹਾਂ, ਲਓ ਜੀ, ਹੁਣ ਚੱਲਿਆ ਕੁਲਚਾ ਆਪਣਾ ਤੰਦੂਰ ਦੇ ਵਿੱਚ। ਲਓ ਜੀ, ਲੱਗ ਗਿਆ ਜੀ ਕੁਲਚਾ ਆਪਣਾ ਤੰਦੂਰ ਦੇ ਵਿੱਚ। ਛਕਦੇ ਆ ਫਿਰ ਅੰਮ੍ਰਿਤਸਰੀ ਕੁਲਚਾ।
तवा थोड़ा आगे खींचे, गिलास हटा के तवा।
ਵਾਹ ਜੀ ਵਾਹ।
पीछे हो रखा हो, कभी काउंटर नहीं जा रहा है, रोज ही जाता है, तंदूर तो है रहता है।
ਦੇਖੋ ਜੀ, ਕੰਮ ਗਰਮੀਆਂ 'ਚ ਕੰਮ ਇਹ ਵਾਲਾ ਮਿੱਤਰ ਔਖਾ ਹਨਾ?
ਠੰਡੀ ਵਾਸਤੇ ਸਹੀ ਹੈਗਾ।
ਠੰਡ ਵਿੱਚ ਵਧੀਆ ਹਨਾ?
ਗਰਮੀ ਵਾਸਤੇ ਔਖਾ ਹੈ।
ਗਰਮੀ ਵਿੱਚ ਤਾਂ ਯਾਰ ਮੱਤ ਵੱਜ ਜਾਂਦੀ ਹੋਣੀ ਹਨਾ ਬਾਈ। ਤੰਦੂਰ ਮੂਹਰੇ ਖੜਨਾ ਬੜਾ ਔਖਾ ਜੀ ਗਰਮੀਆਂ 'ਚ, ਤੇ ਸਿਆਲ ਵਿੱਚ ਚਲੋ ਵਧੀਆ ਹਨਾ। ਲਓ ਜੀ, ਲੱਗ ਗਏ ਹੁਣ ਆਪਣੇ ਕੁਲਚੇ। ਕਿੰਨੇ ਕੁ ਟਾਈਮ 'ਚ ਹੋ ਜੂਗੇ ਤਿਆਰ ਹੁਣ?
10 ਮਿੰਟ।
10 ਮਿੰਟ 'ਚ ਹੈ। ਤੇ 10 ਮਿੰਟ ਬਾਈ ਕਹਿੰਦਾ ਲੱਗ ਜਾਣੇ ਇਹਨੂੰ। ਤੇ ਦੇਖਦੇ ਆ, ਤੰਦੂਰ ਪੱਕਾ ਹੀ ਫਿੱਟ ਕਰਿਆ ਹੋਇਆ ਬਾਈਆਂ ਨੇ, ਸਟੀਲ ਦਾ ਹੀ ਬਣਾ ਕੇ ਹਨਾ। ਵਾਹ ਜੀ ਵਾਹ। ਇਹ ਰੋਟੀ ਦਾ ਵੀ ਪ੍ਰਬੰਧ ਆ ਜੀ ਵੀਰ?
हाँ जी, हाँ जी, रोटी सब्जी सब कुछ है।
ਅੱਛਾ ਜੀ।
कढ़ाई पनीर, शाही पनीर, दाल मखनी, दाल फ्राई, चना मसाला, सब कुछ है।
ਜੋ ਬੰਦੇ ਨੇ ਮਤਲਬ ਮੂੰਹ ਤੇ ਕੱਢਤਾ ਮਿਲੂਗਾ। ਠੀਕ ਆ, ਠੀਕ ਆ। ਮਤਲਬ ਗਾਹਕ ਜਾਣ ਨਹੀਂ ਦੇਣਾ, ਜੋ ਕਹਿਤਾ ਉਹੀ ਮਿਲੂ। ਤੇ ਇੱਧਰ ਬਾਈ ਨੇ ਮੂਸੇ ਵਾਲੇ ਦੀ ਵੀ ਫੋਟੋ ਲਾਈ ਵੀ ਆ ਯਾਰ ਬਾਈ ਦੀ, ਕਿਆ ਬਾਤ ਹੈ। ਹੈਂ, ਇਹ ਵੀ ਭਾਈ ਕਹਿ ਲਓ ਵੀ ਇੱਕ ਨੰਬਰ ਗਾਇਕ ਪੰਜਾਬ ਦਾ ਰਿਹਾ ਵੀਰ ਹਨਾ। ਤੇ ਇੱਧਰ ਹੋ ਰਹੀ ਹੈ ਜੀ ਬਟਰ ਦੀ ਕਟਿੰਗ, ਐਨ ਇੱਕ ਬਰਾਬਰ। ਵਾਹ ਜੀ ਵਾਹ। ਹੈਂ, ਬਟਰ ਦੀ ਹੋ ਗਈ ਕਟਿੰਗ। ਇਹ ਆ ਹੋ ਗਈਆਂ ਪਲੇਟਾਂ ਆਪਣੀਆਂ ਤਿਆਰ। ਨਾਲ ਰੱਖ ਦੇਣਾ ਇਹਨਾਂ ਨੇ ਉੱਪਰ ਬਟਰ ਤੇ ਚਟਣੀ ਹੋ ਗਈ, ਨਾਲ ਪੈ ਜਾਣੇ ਇਹਦੇ ਛੋਲੇ। ਛੋਲੇ ਇਹਦੇ ਚ ਆ ਵੀਰੇ? ਲਓ ਜੀ, ਆਹ ਛੋਲੇ ਹੋਏ ਵੇ ਤਿਆਰ। ਸਾਰਾ ਕੁਝ ਹੋ ਗਿਆ ਰੈਡੀ। ਇਹ ਚਟਣੀ ਆਪ ਤਿਆਰ ਕਰੀ ਵੀ ਹੋਣੀ ਹੈ? ਠੀਕ ਆ, ਠੀਕ ਆ। ਤੇ ਦੇਖਦੇ ਆ ਹੁਣ ਫਿਰ ਸਵਾਦ ਬਾਈ ਉਹਨਾਂ ਦਾ ਟੇਸਟ ਕਿਵੇਂ ਦਾ ਲੱਗਦਾ ਹਨਾ। ਤੇ ਬਾਈ ਉਹਨਾਂ ਦਾ ਜਿਹੜਾ ਢਾਬਾ ਏ ਭਾਈ, ਇਹ ਅੰਮ੍ਰਿਤਸਰੀ ਰਸੋਈ ਦੇ ਬਿਲਕੁਲ ਆਪੋਜ਼ਿਟ ਆ, ਅੰਮ੍ਰਿਤਸਰੀ ਢਾਬਾ, ਠੀਕ ਆ। ਤੇ ਬਹੁਤ ਵਧੀਆ ਡੀਲ ਆ ਬਾਈ ਦੀ, ਬਹੁਤ ਵਧੀਆ ਪਿਆਰ ਨਾਲ ਬੋਲਦੇ ਆ ਐਨ ਸਾਰਿਆਂ ਨਾਲ। ਤੇ ਹੁਣ ਬਸ 5-4 ਮਿੰਟ 'ਚ ਆਪਣੇ ਕੁਲਚੇ ਹੋ ਜਾਣੇ ਰੈਡੀ।
ਹੋ ਗਏ ਕਾਲੇ ਜੇ ਕੁਛ? ਹਾਂ, ਆ ਬਣ ਗਈ ਗੱਲ। ਲਓ ਜੀ, ਹੋ ਗਏ ਭਾਈ ਕੁਲਚੇ ਆਪਣੇ। ਵਾਹ ਵੀ ਵਾਹ, ਆ ਗਏ ਜੀ ਕੁਲਚੇ ਬਣ ਕੇ। ਕਿਆ ਬਾਤ ਹੈ, ਕਿਆ ਬਾਤ ਹੈ। ਹੈਂ? ਲਓ ਜੀ ਭਾਈ, ਗਰਮਾ ਗਰਮ ਛਕੋ ਅੰਮ੍ਰਿਤਸਰੀ ਕੁਲਚੇ। ਲੈ ਵੀ ਮਿੱਤਰਾ, ਲਓ ਜੀ, ਨਾਲ ਆ ਗਿਆ ਬਟਰ ਤੇ ਹੁਣ ਨਾਲ ਆ ਜਾਣੇ ਇਹਦੇ ਛੋਲੇ। ਵਾਹ ਵੀ ਵਾਹ, ਬਣਾਤੀ ਬਾਈ ਨੇ ਗੱਲ। ਛੋਲੇ ਦੁਬਾਰਾ ਵੀ ਪਵਾ ਸਕਦੇ ਆ? ਬਸ ਠੀਕ ਆ। ਤੇ ਛੋਲੇ ਬਾਈ ਕਹਿੰਦਾ ਭਾਈ ਦੁਬਾਰਾ ਵੀ ਪਵਾ ਸਕਦੇ ਆ ਜੇ ਲੋੜ ਆ। ਲਓ ਜੀ, ਲੱਗ ਗਏ ਹੁਣ ਕੁਲਚੇ। ਆ ਗਿਆ ਮਿੱਤਰ ਸਾਡਾ ਤੇ ਹੁਣ ਲੈਂਦੇ ਆ ਜੀ ਵਿਊ ਘਰਦਿਆਂ ਦਾ ਵੀ ਕਿਵੇਂ ਦੇ ਬਣੇ ਕੁਲਚੇ।
ਓਏ।
ਦੇਖੋ ਫੇਰ ਹੁਣ ਭਾਈ ਕੁਲਚੇ ਛਕ ਕੇ।
ਮਨਕੀਰਤ ਲੱਗਿਆ ਖਾਣ, ਦੱਸੂਗਾ ਤੈਨੂੰ।
ਤੇ ਮਨਕੀਰਤ ਖਾਣ ਲੱਗਿਆ ਪਹਿਲਾਂ।
ਇਹਨੂੰ ਚੱਕ ਕਰ
ਆ ਹਰਗੁਣ ਤੋਂ ਕੁੜੀ।
ਵਾਹ, ਹਰਗੁਣ ਨੂੰ ਸਾਈਡ ਕਰ ਲਓ।
ਹਰਗੁਨ ਨੂੰ ਇੱਥੇ ਕਰ।
ਮੇਰੀ ਚੀਜ਼ ਹੈ ਜੀ।
ਹਾਂ ਪੁੱਤ, ਉਹ ਵੀਰ ਉਹ ਵੀ ਲਿਆਣ ਦੀ ਯਾਰ, ਸਟ੍ਰਾਬੇਰੀ ਸ਼ੇਕ ਜਾ।
ਮਨਕੀਰਤ ਤੇਰੀ ਜੈਸਮੀਨ
ਹਾਂ, ਉਹ ਵੀ ਲਿਆਣ ਦੀ। ਆਉਂਦਾ ਆਉਂਦਾ ਪੁੱਤ, ਤੇਰੀ ਚੀਜ਼ ਵੀ ਆਉਂਦੀ ਆ, ਟੈਨਸ਼ਨ ਨਾ ਲੈ।
ਇਹਨਾਂ ਦਾ ਧਿਆਨ ਉਹਦੇ ਵੱਲ ਲੱਗਿਆ ਵਾ।
ਤੇ ਹੁਣ ਭਾਈ ਭੈਣ ਸਾਡੀ ਦੱਸੂਗੀ, ਹੁਣ ਭੈਣ ਸਾਡੀ ਦੱਸੂਗੀ ਕੁਲਚਾ ਖਾ ਕੇ ਵੀ ਕਿਵੇਂ ਦਾ ਬਣਿਆ।
ਮੈਂ ਖੋਲਣਾ।
ਮੇਰੇ ਨਾਲ ਖਾ ਲਈ।
ਹੈਂ?
ਇਹਨੂੰ ਕਹਿੰਦੀ ਮੈਂ ਕਿ ਮੇਰੇ ਨਾਲ ਖਾ ਲਈ।
ਮੈਂ ਨਹੀਂ ਖਾਣੀ ਬੈਠੀ।
ਕੋਈ ਨਹੀਂ, ਕੋਈ ਇਹਨੇ ਤਾਂ ਸਟ੍ਰਾਬੇਰੀ ਜੂਸ ਉਹ ਪੀਣਾ ਸ਼ੇਕ, ਇਹ ਤਾਂ ਪਿੱਛੇ ਨੂੰ ਇਹ ਦੇਖੀ ਜਾਂਦੀ ਘੁੰਮ ਘੁੰਮ ਕੇ ਵੀ ਕਾਦਾ ਆਊਗਾ।
ਇਹ ਆਏ ਜਦੇ ਕਹਿਣ ਲੱਗ ਪਈ,
ਲੱਗੀ ਆ।
ਹਾਂ,
ਉਹ ਨਹੀਂ ਆਇਆ, ਉਹ ਨਹੀਂ ਆਇਆ।
ਨਾ ਨਾ, ਕੋਈ ਨਹੀਂ, ਆ ਜਾਣਾ।
ਇਹ ਮਨਕੀਰਤ ਵਾਂਗੂ ਜਿਆਦੀ ਕਾਲੀ ਹੈ, ਮਨਕੀਰਤ ਵਰਗੀ ਆ।
ਹਾਂ, ਉਹ ਦੇਖੀ ਕਰਤਾ ਤਾਂ ਕੰਮ।
ਕਿੰਨੀ ਦੂਰ ਤੇ ਹੱਥ ਪਾ ਲਿਆ ਇਹਨੇ ਮੁੰਡੇ ਨੇ, ਮੈਨੂੰ ਲੱਗਦਾ ਉਹ ਥਾਲੀ ਰੱਖਣੀ ਪੈਣੀ ਮੈਨੂੰ।
ਆ ਗਿਆ। ਲਓ ਜੀ ਭਾਈ, ਸਟ੍ਰਾਬੇਰੀ ਸ਼ੇਕ ਵੀ ਆ ਗਿਆ ਸਾਡੀ ਗੁਰਲੀਨ ਦਾ। ਲੈ ਪੁੱਤ ਪੀ, ਹੋ ਜਾ ਗਾਹ ਨੂੰ, ਹੁਣ ਪੀ ਲੈ।
ਧਿਆਨ ਨਾਲ ਫੜੀ ਦੋ।
ਹਰਗੁਣ ਤੇ ਦੂਰ।
ਹਾਂ
ਜੈਸਮੀਨ, ਤੂੰ ਵੀ ਖਾ ਲਈ ਮਾੜੀ ਜੀ, ਟੇਢੀ ਜੀ ਕਰ ਲੈ ਦੂਈ ਤਰ੍ਹਾਂ ਨੂੰ।
ਹਾਂ, ਕਿਹੋ ਜਿਹਾ ਬਣਿਆ? ਵਾਹ ਜੀ ਵਾਹ, ਬਣ ਗਈ ਗੱਲ
ਕੁਲਚਾ ਵੀ ਬਹੁਤ ਵਧੀਆ ਏ।
ਹੈ ਦੀਦੀ?
ਕੁਲਚਾ ਵੀ ਮੈਂ ਕਿਹਾ ਬਹੁਤ ਵਧੀਆ।
ਟੇਸਟੀ ਆ ਪੂਰਾ, ਐਨ ਇੱਕ ਨੰਬਰ। ਲਓ ਭਾਈ, ਕੁਲਚਾ ਭੈਣ ਸਾਡੀ ਨੇ ਤਾਂ ਕਰਤਾ ਪਾਸ।
ਹਾਂ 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 ਹਾਂ, ਦਿਲ ਖੁਸ਼ ਕਰਤਾ ਇਹਨਾਂ ਨੇ।
ਤੇ ਹੁਣ ਇੱਧਰ ਲੰਨੇ ਆ ਵੀ ਇੱਧਰ ਹਜੇ ਬਟਰ ਹੀ ਨਹੀਂ ਨਿਕਲੇ।
ਨਿਕਲ ਗਿਆ ਆ ਜਿਹੜਾ ਬਟਰ ਮੇਰੀ ਗੋਦੀ ਚ, ਇਹਨੂੰ ਵੀ ਦੇਖਦੀ ਆ।
ਹਾਂ ਹਾਂ,
ਮੇਰਾ ਬਟਰ ਟਿਕਿਆ ਵਾ।
ਇੱਧਰ ਇੱਕ ਲੱਡੂ ਦਾ ਸਾਡਾ ਟਿਕ ਗਿਆ। ਹੈਂ, ਤੇ ਇਹਦਾ ਵੀ ਕੁਝ ਨਹੀਂ ਪਤਾ, ਇਹਨੇ ਕਦ ਚੰਗਿਆੜ ਜੀ ਛੱਡ ਦੇਣੀ।
ਇਹ ਛੇੜਨਾ।
ਉਹ ਉਹਨੂੰ ਦੇਖਦੀ ਆ ਨਾ, ਉਹਦੇ ਨਾਲ ਖੇਲਣਾ ਚਾਹੁੰਦੀ ਆ, ਉਹ ਦੇਖੋ।
ਹਾਂ, ਗੁਰਲੀਨ ਵੱਲ ਨਿਗਾਹ ਇਹਦੀ ਇੱਧਰ।
ਗੱਲਾਂ ਮਾਰਨੀਆਂ।
ਹਾਂ।
ਓਏ, ਗੱਲਾਂ ਮਾਰਨੀਆਂ, ਹੱਸੀ ਦੀ ਹੱਸੀ।
ਦੀਦੀ ਨਾਲ ਗੱਲਾਂ ਮਾਰਨੀਆਂ।
ਓਏ ਹੱਸੀ ਆਂਦੀ।
ਨੂਰ ਉਹ ਕਰਦੀ ਹੈ।
ਦੱਸੋ ਜੀ ਫਿਰ ਹੁਣ ਕਿਵੇਂ ਲੱਗਿਆ ਕੁਲਚਾ ਜੈਸਮੀਨ? ਵਧੀਆ ਏ, ਇੱਕ ਨੰਬਰ। ਬਣ ਗਈ ਗੱਲ। ਕਿਆ ਬਾਤ ਹੈ, ਭਾਬੀ ਨੇ ਹਜੇ ਛਕਿਆ ਹੀ ਨਹੀਂ।
ਮੈਂ ਥੋੜਾ ਜਿਹਾ ਠੰਡਾ ਹੋ ਜਾਵੇ ਜਾਨ।
ਅੱਛਾ, ਥੋੜਾ ਗਰਮ ਆ ਹਨਾ। ਤੇ ਲਓ ਜੀ ਫਿਰ ਕੁਲਚਾ ਆਪਣਾ ਵੀ ਠੰਡਾ ਹੋ ਰਿਹਾ ਏ, ਛਕੀਏ ਹੁਣ ਕੁਲਚਾ। ਮਿਲਦੇ ਆ ਤੁਹਾਨੂੰ ਕੁਲਚਾ ਛਕਣ ਤੋਂ ਬਾਅਦ।
ਇਹ ਜੀ, ਇਹ ਜੀ, ਮੁੰਡੇ ਨੇ ਵਿਆਹ ਛੇੜਿਆ ਪਿਆ ਏ, ਮੁੰਡੇ ਨੇ ਵਿਆਹ ਛੇੜਿਆ ਪਿਆ ਏ, ਪਤਾ ਨਹੀਂ ਕਿਆ ਮੰਗੀ ਜਾਂਦਾ, ਮੈਂ ਤਾਂ ਸਮਝ
ਛੇਤੀ ਕਰੋ ਹੁਣ, ਚੱਲੋ।
ਹਾਂ, ਕਾਹਤੇ, ਹੁਣ ਕਿਆ ਹੋ ਗਿਆ?
ਸ਼ਾਪਿੰਗ ਕਰਨੀ ਹੈ ਹੋਰ ਕਿਆ।
ਅੱਛਾ, ਮੈਂ ਕਿਹਾ ਪਤਾ ਨਹੀਂ ਮੈਂ ਕਿਹਾ ਪਤਾ ਨਹੀਂ ਹੁਣ ਆਇਓ ਯਾਦ ਆਈ ਜਾਂਦਾ ਵੀ ਘਰਾਂ ਜਾ ਕੇ ਸਬਜ਼ੀ ਬਣਾਉਣੀ ਆ।
ਸਬਜ਼ੀ ਧਰਨੀ।
ਬਸ ਬਹੁਤ ਕੁਝ ਯਾਦ ਆਉਂਦਾ, ਪੁੱਛੋ ਨਾ ਕਿਆ ਕਿਆ ਲੈਣਾ।
ਠੀਕ ਆ।
ਜਾਂਦੇ ਨੇ, ਦੇਖਣਾ ਵੀ ਤਾਂ ਹੈਗਾ ਕਿਆ।
ਮੈਨੂੰ ਨਾ ਪਿੱਛੇ ਛੱਡ ਦਿਓ।
ਠੀਕ ਆ, ਠੀਕ ਆ।
ਮੈਂ ਆਪਣੇ ਇੰਨੇ ਸਹੀ ਨੇ ਮਾਮਾ ਨੇ ਪੈਸੇ ਖਰਚ ਕਰ ਦਿੱਤੇ।
ਅੱਛਾ।
ਕਿਹੜੀ ਚੀਜ਼ ਸੋਚੀ ਹੋਣੀ ਆਉਂਦੀ ਆਉਂਦੀ ਨੂੰ।
ਹਾਂ, ਆ ਜੈਸਮੀਨ ਤਾਂ ਲੈ ਸੌਂਫ ਲੱਗੀ ਵੀ ਖਾਣ ਹੈ।
ਸਵਾਦ ਬਹੁਤ ਹੈ।
ਸਵਾਦ ਆ। ਕੁਲਚੇ ਦੱਸੋ ਫਿਰ ਕਿਵੇਂ ਲੱਗੇ ਭਾਈ?
ਕੁਲਚੇ ਬਹੁਤ ਵਧੀਆ ਲੱਗੇ।
ਇੱਕ ਨੰਬਰ।
ਮੈਂ ਸਾਡੇ
ਵਾਹ ਜੀ ਵਾਹ, ਬਣ ਗਈ ਗੱਲ ਹਨਾ ਬਾਈ। ਸੱਚੀ ਉਹ ਕੁਲਚੇ ਬਹੁਤ ਜ਼ਿਆਦਾ ਸਵਾਦ ਤੇ ਇੱਕ ਨੰਬਰ ਚੀਜ਼ ਬਣਾਈ ਬਾਈਆਂ ਨੇ। ਤੇ ਨਾਲ ਆ ਗਈ
ਆਪਣੀ ਹਰਗੁਣ ਦਾ ਵੀ thank you ਕਹੋ ਵੀ ਰੋਈ ਨਹੀਂ।
ਹਾਂ, ਹਰਗੁਣ ਦਾ ਵੀ thank you ਆ ਭਾਈ।
You ਬਾਬੇ, thank you.
ਤੇ ਤੇਰਾ ਸ਼ੇਕ ਕਿਵੇਂ ਲੱਗਿਆ ਤੈਨੂੰ? ਉਹ ਬੱਲੇ, ਤੂੰ ਫੋਨ ਇਹਨੇ ਕਿੰਨਾ ਜ਼ੋਰ ਲਾ ਕੇ ਦੱਸਿਆ ਵੀ ਹਾਂ ਵਧੀਆ ਦਾ। ਤੇ ਲਓ ਜੀ ਹੁਣ ਬਿੱਲ ਆ ਗਿਆ, ਬਿੱਲ ਆਪਾਂ ਕਰੀਏ ਪੇ ਹਨਾ, ਤੇ 530 ਰੁਪਈਆ ਬਣ ਗਿਆ। ਹੁਣ ਨਾਲ ਆ ਗਈ ਸੌਂਫ, ਛਕੀਏ ਸੌਂਫ ਵੀ ਨਾਲ। ਤੇ ਠੀਕ ਆ ਜੀ, ਫਿਰ ਮਿਲਦੇ ਆ ਹੁਣ ਤੁਹਾਨੂੰ ਕਿਸੇ ਅਗਲੇ ਬਲੌਗ 'ਚ।